B J P by election ਨੂੰ ਲੈ ਕੇ ਮੀਟਿੰਗਸ ਕਰ ਰਹੀ ਹੈ, ਉਸੇ ਤਰ੍ਹਾਂ ਹੀ ਜਲੰਧਰ ਵੈਸਟ ਦੇ ਵਿੱਚ ਅੱਜ ਸੰਗਠਨ ਅ, ਜਿਹੜਾ ਹੈ ਕਿਸ ਤਰੀਕੇ ਨਾਲ ਬਣਾਇਆ ਜਾਣਾ ਔਰ ਕਿਵੇਂ ਜਲੰਧਰ ਅ, ਜਿਹੜੀ ਚੋਣ ਹੈ ਉਹ ਜਿੱਤੀ ਜਾਣੀ ਹੈ। ਅਨੀਤਾ ਸੋਮ ਪ੍ਰਕਾਸ਼ ਨੇ ਸਾਡੇ ਨਾਲ ਹੁਸ਼ਿਆਰਪੁਰ ਤੋਂ ਉਮੀਦਵਾਰ ਸੀ। ਮੈਮ, ਕੀ ਮੀਟਿੰਗ ਦੇ ਵਿੱਚ ਖਾਸ ਡਿਸਕਸ ਕੀ ਹੋਇਆ ਵੀ ਕਿਵੇਂ ਇਲੈਕਸ਼ਨ ਜਿੱਤਣੀ ਹੈ ਔਰ ਸਟ੍ਰੈਟਜੀ ਕਿਵੇਂ ਬਣਾਉਣੀ ਹੈ ਅ, ਜਲੰਧਰ ਵੈਸਟ ਦੇ ਵਿੱਚ?
ਦੇਖੋ, ਅਸੀਂ ਜਿਨ੍ਹਾਂ ਨੇ ਲੋਕ ਸਭਾ ਇਲੈਕਸ਼ਨ ਲੜੀ ਆ, ਉਹਨਾਂ ਕੈਂਡੀਡੇਟ ਨੂੰ ਅੱਜ ਬੁਲਾਇਆ ਸੀ ਔਰ ਉਹਨਾਂ ਨੂੰ ਅਲੱਗ-ਅਲੱਗ ਵਾਰਡ ਦਿੱਤੇ ਆ ਔਰ ਸਾਰੇ ਵਾਰਡ ਅਸੀਂ ਕੱਲ ਤੋਂ ਸਾਰਿਆਂ ਨੂੰ ਕਿਹਾ ਕਿ ਵਾਰਡਾਂ ਨੂੰ ਡੋਰ ਟੂ ਡੋਰ ਕਰੋ, ਮੀਟਿੰਗ ਕਰੋ ਔਰ ਡਟ ਕੇ ਮਿਹਨਤ ਕਰਾਂਗੇ ਔਰ ਜਿਹੜੀ ਇਹ ਬਾਈ ਇਲੈਕਸ਼ਨ ਹੈ ਸ਼ੀਤਲ ਅੰਗੁਰਾਲ ਜੀ ਦੀ, ਉਹਨੂੰ ਜਿੱਤਾਂਗੇ। ਅਬ ਸਾਡੀ ਮਿਹਨਤ 'ਚ ਕੋਈ ਕਮੀ ਨਹੀਂ ਰਹੂਗੀ।
ਕਿਉਂਕਿ ਲਗਾਤਾਰ ਪਹਿਲਾਂ ਤਾਂ ਐਮਪੀ ਦੀ ਇਲੈਕਸ਼ਨਸ ਨੂੰ ਲੈ ਲਈ, ਉਹਦੇ ਵਿੱਚ ਖਾਸ ਮੁੱਦਾ ਇਹੀ ਸੀ ਵੀ ਕਿਸਾਨਾਂ ਨੇ ਪ੍ਰਿਸਕ੍ਰਿਪਸ਼ਨ ਜਿਹੜੀ ਸੀ ਬੀਜੇਪੀ ਦੀ ਗਲਤ ਬਣਾਤੀ, ਅਜਿਹੀ ਚਰਚਾ ਸੀ। ਸੋ ਹੁਣ ਜਲੰਧਰ ਵੈਸਟ ਦੇ ਵਿੱਚ ਲੋਕਾਂ ਨੂੰ ਕਿਹੜੇ ਮੁੱਦੇ ਪੁਰਾਣੇ ਸਰਕਾਰਾਂ ਨਹੀਂ ਜਿਹੜੀ ਕੰਪਲੀਟ ਕਰ ਪਾਈ ਜਾਂ ਪੂਰਾ ਨਹੀਂ ਕਰ ਪਾਈ, ਉਹ ਤੁਸੀਂ ਉਹ ਕਰਵਾਓਗੇ?
ਦੇਖੋ, ਅਸੀਂ ਪਬਲਿਕ 'ਚ ਜਾ ਕੇ ਬੈਠਾਂਗੇ, ਉਹਨਾਂ ਦੇ ਉਹਨਾਂ ਦੇ ਮਨ ਦੀ ਗੱਲ ਸੁਣਾਂਗੇ, ਉਹਨਾਂ ਨੂੰ ਦੱਸਾਂਗੇ ਆਪਣੀ ਪਾਰਟੀ ਬਾਰੇ, ਆਪਣੀ ਪਾਰਟੀ ਦੀਆਂ ਨੀਤੀਆਂ ਬਾਰੇ, ਤਾਂ ਉਹ ਜ਼ਰੂਰ ਚੇਂਜ ਹੋਊਗੇ ਔਰ ਜ਼ਰੂਰ ਬੀਜੇਪੀ ਨੂੰ ਵੋਟ ਪਾਉਗੇ।
ਨਾਲ ਦੀ ਨਾਲ ਗੱਲ ਕਰੀ ਤਾਂ ਅ, ਸੋਮ ਪ੍ਰਕਾਸ਼ ਜੀ ਸਾਬਕਾ ਕੇਂਦਰੀ ਮੰਤਰੀ ਵੀ ਨੇ, ਬੜਾ ਅਹਿਮ ਯੋਗਦਾਨ ਵੀ ਰਿਹਾ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਲਈ ਕੰਮ ਕਰਦੇ ਸੀ। ਚਰਚਾ ਵੀ ਇਹ ਵੀ ਰਹਿੰਦੀ ਵੀ ਸੋਮ ਪ੍ਰਕਾਸ਼ ਜਿਹੜੇ ਨੇ ਹਰੇਕ ਵਾਰ ਕੇਂਦਰ ਤੋਂ ਅ, ਕੁਛ ਨਾ ਕੁਛ ਲਿਆ ਕੇ ਦਿੰਦੇ ਹੁੰਦੇ ਸੀ ਨੂੰ। ਸੋ ਹੁਣ ਤੁਸੀਂ ਜੇ ਗੱਲ ਕਰ ਲਈਏ ਵੀ ਕਿਸ ਤਰੀਕੇ ਦੇ ਨਾਲ ਇਹ ਪੂਰਾ ਅ, ਪ੍ਰਚਾਰ ਲੋਕਾਂ ਦੇ ਵਿੱਚ ਕਰੋ, ਕਿਉਂਕਿ ਲੋਕਾਂ ਜਿਹੜੀ ਪ੍ਰਸਕ੍ਰਿਪਸ਼ਨ ਆਪਾਂ ਬਦਲਣੀ, ਮੇਨ ਕਹਿ ਦਈਏ ਵੀ ਜਿਹੜੇ ਬੀਜੇਪੀ ਦਾ ਏਜੰਡਾ ਹੈ ਵੀ ਉਹਨਾਂ ਦੇ ਲੋਕਾਂ ਦੇ ਦਿਮਾਗੀ ਤਰੀਕੇ ਨੂੰ ਬਦਲਣਾ ਹੈ ਵੀ ਬੀਜੇਪੀ ਲੋਕ ਭਲੇ ਦੇ ਲਈ ਕੰਮ ਕਰਦੀ ਸੀ, ਇਹ ਚਰਚਾ ਜਿਹੜੇ ਮੀਟਿੰਗਸ ਲਗਾਤਾਰ ਹੁੰਦੀਆਂ, ਸੋ ਉਹਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਬੀਜੇਪੀ ਵੱਲੋਂ?
ਦੇਖੋ, ਬੀਜੇਪੀ ਦੀਆਂ ਹੀ ਸਕੀਮਾਂ ਆ ਜਿਹੜੀਆਂ ਆਮ ਪਬਲਿਕ ਦੇ ਲਈ ਆ, ਲੋੜਵੰਦ ਲੋਕਾਂ ਦੇ ਲਈ, ਉਹ ਸਾਰੀਆਂ ਸਕੀਮਾਂ ਬੀਜੇਪੀ ਦੀਆਂ ਆ, ਸੈਂਟਰ ਦੀਆਂ ਆ। ਸਿਰਫ ਲੋਕਾਂ ਨੂੰ ਇੱਕ ਭੁਲੇਖਾ ਹੁੰਦਾ ਹੈ ਕਿ ਸ਼ਾਇਦ ਇਹ ਪੰਜਾਬ ਸਰਕਾਰ ਦੇ ਰਹੀ ਹੈ, ਜਦੋਂ ਕਿ ਜਿਹੜੀ ਵੀ ਸਕੀਮ ਹੈ ਔਰ ਸਾਰੀ ਸੈਂਟਰ ਦੀ ਹੈ ਔਰ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਸੈਂਟਰ ਗਵਰਨਮੈਂਟ ਦੇ ਰਹੀ ਹੈ, ਚਾਹੇ ਉਹ ਆਟਾ ਦਾਲ ਸਕੀਮ ਹੋਏ, ਚਾਹੇ ਸਿਲੰਡਰ ਲੈਣੇ ਹੋਣ, ਜੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਆ ਉਹ ਲੋਕਾਂ 'ਚ ਜਾ ਕੇ ਪਹੁੰਚਾਉਣੀਆਂ ਆ ਅਸੀਂ, ਕਿਉਂਕਿ ਮੈਂ ਵੀ ਵਿਚਰਦੀ ਆ, ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਸੈਂਟਰ ਗਵਰਨਮੈਂਟ ਸਾਨੂੰ ਕੀ ਦੇ ਰਹੀ ਹੈ। ਔਰ ਜਦੋਂ ਇਹ ਸਕੀਮਾਂ ਉਹਨਾਂ ਤੱਕ ਪਹੁੰਚੂਗੀਆਂ ਤਾਂ ਉਹਨਾਂ ਦਾ ਮਨ ਵੀ ਬਦਲੂਗਾ, ਉਹਨਾਂ ਦੇ ਵਿਚਾਰ ਵੀ ਬਦਲੂਗੇ ਔਰ ਉਹ ਭਾਰਤੀ ਜਨਤਾ ਪਾਰਟੀ ਨਾਲ ਜੁੜੂਗੇ ਔਰ ਵੋਟ ਵੀ ਪਾਊਗੇ।
ਬਿਲਕੁਲ, ਧੰਨਵਾਦ ਜੀ। ਤਾਂ ਅਨੀਤਾ ਸੋਮ ਪ੍ਰਕਾਸ਼ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਮੀਟਿੰਗਸ ਲਗਾਤਾਰ ਜਾਰੀ ਹੈ, ਕਿਵੇਂ ਬੀਜੇਪੀ ਨੇ ਬਾਈ ਇਲੈਕਸ਼ਨ ਜਿੱਤਣੀ ਹੈ ਇਹਦੀਆਂ ਤਿਆਰੀਆਂ ਲਗਾਤਾਰ ਕੀਤੀਆਂ ਜਾ ਰਹੀਆਂ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।